ਤਾਜੀ ਕਹਿਣ ਦੇ ਬੱਸਾਂ ਸਿੱਧੀਆਂ ਅਸੀਂ ਤੇ ਕਹਿਣ ਦੇ ਆ।
ਚਾਰ ਸੌ ਪੈਂਹਠ
ਐਂਬੂਲੈਂਸ ਕਢਾ ਦੀ ਮੇਰਾ ਵੀਰ,
ਐਂਬੂਲੈਂਸ ਕਢਾਈ ਆ।
ਆ ਫੜਾ, ਆ ਫੜਾ ਯਾਰ, ਦੇ ਦਿਓ ਪੈਸੇ ਨੂੰ ਯਾਰ, ਡਾਇਰੈਕਟ ਦਿਓ ਇਹਨੂੰ। ਹਾਂ।
ਇਧਰੋਂ ਮੇਰੇ ਅੱਗੇ ਪ੍ਰਾਈਵੇਟ ਵੀ ਬੱਸਾਂ ਲੰਘਦੀਆਂ ਨੇ, ਕਾਰ ਵੀ ਲੰਘ, ਵਾਪਸ ਮੁੜ ਕਣਾ ਇਧਰੋਂ ਗੱਡੀ ਲੰਘਣ ਦੇ।
ਹਾਂ ਹਾਂ
ਇਹਨੇ ਕਿਹਾ ਮੈਂ ਲੰਘਣ ਨਹੀਂ ਦੇਣੀ ਗੱਡੀ।
ਕਾਰਾਂ ਲੰਘ ਸਕਦੀਆਂ, ਪ੍ਰਾਈਵੇਟ ਬੱਸਾਂ ਲੰਘ ਸਕਦੀਆਂ, ਸਰਕਾਰੀ ਬੱਸ ਕਿਉਂ ਨਹੀਂ ਲੰਘ ਸਕਦੀ?
ਪਰ ਇਹ ਬੱਸਾਂ ਲੰਘ, ਇਹ ਬੱਸ ਨਹੀਂ ਲੰਘ ਸਕਦੀ। ਅਸੀਂ ਕਿਹਾ ਫੋਟੋ ਖਿੱਚ ਲਓ, ਟੈਗ ਲੱਗਾ, ਸਕੈਨ ਕਰ ਲਓ।
ਹਾਂ
ਹਾਲਾਂਕਿ ਰਸਤਾ ਖੁੱਲਾ ਸੀ,
ਹਾਂ
ਰਸਤਾ ਖੁੱਲਾ, ਹੁਣ ਪੱਥਰ ਸੁੱਟੇ ਆ, ਜਾਣ ਕੇ ਪੱਥਰ ਸੁੱਟੇ ਇਹਨਾਂ ਅਗਲੇ ਬੰਨੇ।
ਬੱਸ ਵੇਖ ਕੇ ਇਹਨੇ ਪੱਥਰ ਸੁੱਟੇ ਆ ਗਾੜੀ, ਜਾਣ ਬੁੱਝ ਕੇ ਪੱਥਰ ਸੁੱਟੇ ਗਏ ਆ, ਰਾਹ ਬੰਦ ਕੀਤਾ ਗਿਆ।
ਹਾਂ।
ਸਾਰੇ ਹੀ ਜਾਮ ਲੱਗਾ ਸੀ, ਇੱਕ ਤਿੰਨ ਲਾਈਨ ਚ ਪਰਲੀ ਲਾਈਨ ਇਹਨਾਂ ਬੰਦ ਕੀਤੀ, ਹਰ ਵਾਰੀ ਪਰਲੀ ਲਾਈਨ ਬੰਦ ਰਹਿੰਦੀ ਆ।
ਤੁਹਾਡੀ ਮੈਂ ਤੁਹਾਡੀ ਗੱਲ ਸਮ
ਸਾਨੂੰ ਜਾਂ ਇੱਕ ਲਾਈਨ ਦੇ ਦੇਣ ਤੇ ਜਾਂ ਅਸੀਂ ਕਿਹਾ ਇਧਰੋਂ ਗੱਡੀ ਲੰਘਾਉਂਦੇ, ਗੱਡੀ ਵਾਪਸ ਘੁਮਾ ਕੇ ਲਿਆਉਣੀ ਆ।
ਵੇਖੋ ਜੀ।
ਅੱਗੋਂ ਇਹਨਾਂ ਪੱਥਰ ਸੁੱਟ ਤੇ ਬਦਮਾਸ਼ੀ ਕਰਨ ਡੈ ਪਏ ਬਸ। ਇਹਨਾਂ ਤਿੰਨ ਲਾਈਨਾਂ ਚੱਲਣੀਆਂ, ਸਿਰਫ ਪਰਲੀ ਲਾਈਨ ਬੰਦ ਕੀਤੀ ਇਹਨਾਂ ਨੇ।
ਹਾਂ।
ਇਧਰੋਂ ਮੇਰੇ ਅੱਗੇ ਪ੍ਰਾਈਵੇਟ ਵੀ ਬੱਸਾਂ ਲੰਘਦੀਆਂ ਨੇ, ਕਾਰ ਵੀ ਲੰਘੀ ਆ, ਤੇ ਮੈਂ ਜਾਮ ਲੱਗਾ, ਮੈਂ ਵਾਪਸ ਮੁੜ ਕਣਾ ਇਧਰੋਂ ਗੱਡੀ ਲੰਘਣ ਦੇ।
ਹਾਂ। ਹਾਂ ਹਾਂ।
ਇਹਨੇ ਕਿਹਾ ਮੈਂ ਲੰਘਣ ਨਹੀਂ ਦੇਣੀ ਗੱਡੀ। ਅੱਗੇ ਪੱਥਰ ਸੁੱਟ ਤੇ ਇਹਨਾਂ ਬਦਮਾਸ਼ੀ ਕੀਤੀ ਸਾਡੇ ਨਾਲ ਇਹਨਾਂ ਨੇ।
ਮੈਂ ਤੁਹਾਡੀ ਗੱਲ ਸਮਝਦਾ ਸਰ। ਤੁਹਾਡੇ ਪਿੱਛੇ ਜਿਸ ਤਰ੍ਹਾਂ ਤੁਸੀਂ ਬੱਸ ਅੜਾਈ ਆ, ਤੁਸੀਂ ਪਿੱਛੇ ਕਰਕੇ ਦੂਜੀ ਲਾਈਨ ਵੀ ਕੱਢ ਸਕਦੇ ਜੇ, ਦੂਜੀ ਲਾਈਨ ਸਾਰੀ ਬੰਦ ਪਈ ਆ।
ਸਾਰੀਆਂ ਲਾਈਨਾਂ ਬੰਦ ਹੀ ਸਰ, ਬੱਸ ਭਰੀ ਸਵਾਰੀਆਂ ਨਾਲ, ਸਾਰੇ ਹੀ ਜਾਮ ਲੱਗਾ ਸੀ।
ਹਾਂ।
ਇੱਕ ਤਿੰਨ ਲਾਈਨ ਚ ਪਰਲੀ ਲਾਈਨ ਇਹਨਾਂ ਬੰਦ ਕੀਤੀ, ਹਰ ਵਾਰੀ ਪਰਲੀ ਲਾਈਨ ਬੰਦ ਰਹਿੰਦੀ ਆ।
ਤੁਹਾਡੀ ਮੈਂ ਤੁਹਾਡੀ ਗੱਲ ਸਮ
ਸਾਨੂੰ ਜਾਂ ਇੱਕ ਲਾਈਨ ਦੇ ਦੇਣ ਤੇ ਜਾਂ ਅਸੀਂ ਕਿਹਾ ਇਧਰੋਂ ਗੱਡੀ ਲੰਘਾਉਂਦੇ, ਗੱਡੀ ਵਾਪਸ ਘੁਮਾ ਕੇ ਲਿਆਉਣੀ ਆ।
ਵੇਖੋ ਜੀ।
ਅੱਗੋਂ ਇਹਨਾਂ ਪੱਥਰ ਸੁੱਟ ਤੇ ਬਦਮਾਸ਼ੀ ਕਰਨ ਡੈ ਪਏ ਬਸ। ਇਹ
ਠੀਕ ਹੈ ਜੀ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ ਆਪਾਂ, ਉਹਨਾਂ ਦੀ ਵੀ ਸਹਿਮਤੀ ਲਵਾਂਗੇ। ਲੇਕਿਨ ਤੁਸੀਂ ਜਿਹੜੀ ਇਸ ਤਰ੍ਹਾਂ ਇਹ ਬੱਸ ਇੱਥੋਂ ਲਾਈ ਹੈ, ਤੁਸੀਂ ਪਿੱਛੇ ਕਰਕੇ ਦੂਜੀ ਸਾਈਡ ਤੇ ਕੱਢ ਦਿਓ।
ਪਿੱਛੇ ਜਾਮ ਲੱਗ ਗਿਆ ਸਰ।
ਮੈਂ ਤੁਹਾਡੀ ਗੱਲ ਮੰਨਦਾ, ਤੁਹਾਡੀ ਇਸ ਬੱਸ ਦੀ ਵਜ੍ਹਾ ਨਾਲ ਇੱਕ ਨਾ ਜਾਮ ਲੱਗ ਗਿਆ, ਠੀਕ ਹੈ। ਐਂਬੂਲੈਂਸ ਇੱਥੋਂ ਬੜੀ ਮੁਸ਼ਕਲ ਲੰਘ ਕੇ ਗਈ, ਮੈਂ ਸਭ ਕੁਝ ਆਪਣੀ ਅੱਖੀਂ ਵੇਖਿਆ। ਤੁਸੀਂ ਮੈਂ ਮੈਂ ਇਹ ਰਿਕੁਐਸਟ ਕਰਦਾ, ਪਲੀਜ਼ ਕੋਸ਼ਿਸ਼ ਕਰੋ ਦੂਜੀਆਂ ਵੀ ਸਵਾਰੀਆਂ ਖੱਜਲ ਖਰਾਬ ਨਾ ਹੋਣ।
ਸਰ ਪਤਾ ਕੀ ਆ,
ਅਸੀਂ ਬਸ ਇਹਨਾਂ ਨੂੰ ਕਹਿ, ਹਾਂਜੀ,
ਹਾਂਜੀ ਹਾਂਜੀ।
ਸਰ ਪਤਾ ਕੀ ਗੱਲ ਆ, ਇਹਨਾਂ ਦਾ ਰੋਜ਼ ਦਾ ਇਹੀ ਕੰਮ ਆ, ਇੱਕ
ਹਾਂ
ਇੱਕ ਦਿਨ ਦਾ ਨਹੀਂ
ਦਿਨ ਦਾ ਕੰਮ ਨਹੀਂ ਆ।
ਹਾਂ ਹਾਂ
ਜੇ ਉਧਰੋਂ ਆ ਜਾਈਏ, ਉਧਰੋਂ ਤਿੰਨ ਲਾਈਨਾਂ ਚਾਲੂ ਹੁੰਦੀਆਂ ਨੇ, ਇੱਕ ਲਾਈਨ ਬੰਦ ਹੁੰਦੀ ਆ।
ਹਾਂ ਹਾਂ
ਇਧਰੋਂ ਇਧਰੋਂ ਤਿੰਨ ਲਾਈਨਾਂ ਚਾਲੂ ਨੇ, ਜਦੋਂ ਆਏ ਆ ਅਸੀਂ ਉਹ ਸਿਰੇ ਵਾਲੀ ਲਾਈਨ ਆ ਬਿਲਕੁਲ ਬੰਦ ਸੀਗੀ।
ਤੇ ਪ੍ਰਾਈਵੇਟ ਵਾਲੀਆਂ ਗੱਡੀਆਂ ਲੰਘਾਉਂਦੇ ਆ ਤੇ ਜਾਮ ਇੱਥੋਂ ਤੱਕ ਲੱਗਾ, ਬੱਸ ਭਰੀ ਸਵਾਰੀਆਂ ਦੀ, ਪੁੱਛ ਲਓ।
ਹਾਂ
ਇਹ ਕਾਰਾਂ ਲੰਘ ਸਕਦੀਆਂ, ਪ੍ਰਾਈਵੇਟ ਬੱਸਾਂ ਲੰਘ
ਹਾਂ
ਪਰ ਇਹ ਬੱਸਾਂ, ਇਹ ਬੱਸ ਨਹੀਂ ਲੰਘ ਸਕਦੀ।
ਸਕਦੀਆਂ, ਸਰਕਾਰੀ ਬੱਸ ਕਿਉਂ ਨਹੀਂ ਲੰਘ ਸਕਦੀ?
ਅਸੀਂ ਕਿਹਾ ਫੋਟੋ ਖਿੱਚ ਲਓ, ਟੈਗ ਲੱਗਾ, ਸਕੈਨ ਕਰ ਲਓ।
ਹਾਂ
ਹਾਲਾਂਕਿ ਰਸਤਾ ਖੁੱਲਾ ਸੀ,
ਹਾਂ
ਰਸਤਾ ਖੁੱਲਾ, ਹੁਣ ਪੱਥਰ ਸੁੱਟੇ ਆ, ਜਾਣ ਕੇ ਪੱਥਰ ਸੁੱਟੇ ਇਹਨਾਂ ਅਗਲੇ ਬੰਨੇ।
ਬੱਸ ਵੇਖ ਕੇ ਇਹਨੇ ਪੱਥਰ ਸੁੱਟੇ ਆ ਗਾੜੀ, ਜਾਣ ਬੁੱਝ ਕੇ ਪੱਥਰ ਸੁੱਟੇ ਗਏ ਆ, ਰਾਹ ਬੰਦ ਕੀਤਾ ਗਿਆ।
ਹਾਂ। ਠੀਕ ਹੈ ਜੀ। ਤੇ ਕਿੱਥੇ ਨੇ ਉਹ ਦੂਜੇ? ਉਹ ਕਿੱਥੇ ਉੱਥੇ ਅੰਦਰ ਬੈਠੇ, ਕਿੱਥੇ ਬੈਠੇ ਆ?
ਆ ਸਾਹਮਣੇ ਬਹੁਤ ਖਲੋਤਾ ਮੁੰਡਾ ਕਾਲੇ।
ਉਹ ਜਿਹਨੇ ਮੂੰਹ ਬੰਨਿਆ ਉਹਨੇ ਪੱਥਰ ਸੁੱਟੇ ਅਗਲੇ ਬੰਨੇ।
ਠੀਕ ਹੈ, ਠੀਕ ਹੈ। ਅੱਛਾ, ਤੁਸੀਂ ਦੱਸੋ ਭਾਜੀ, ਤੁਹਾਡੇ ਤੁਸੀਂ ਰੁਕਿਆ, ਕੀ ਗੱਲ ਹੋਈ ਵੀਰ, ਤੁਸੀਂ ਦੱਸਿਓ।
ਪੱਥਰ ਸੁੱਟਣ ਦੇ ਸਰਕਾਰੀ ਗੱਡੀ ਅੱਗੇ
ਭਾਜੀ ਇਹ ਗੱਲ ਆ, ਇਹਨਾਂ ਨੂੰ ਕਿਹਾ ਮੈਂ ਲੈਂਸ ਵਾਲੀ ਗੱਡੀ ਪਾ ਲਓ, ਇਹ ਸਰ ਜ਼ਬਰਦਸਤੀ ਬੱਸ ਗਾਂਹ ਲਈ ਆਉਂਦੇ ਆ।
ਹਾਂ ਹਾਂ
ਇਹਨਾਂ ਨੂੰ ਠੇਕੇਦਾਰ ਨੇ ਇਹਨਾਂ ਨਾਲ ਗੱਲ ਹੋਈ ਆ, ਲਾਈਨਾਂ 'ਚ ਗੱਡੀਆਂ ਜਾਣੀਆਂ, ਅਸੀਂ ਬੂਮ ਤੱਕ ਲਾਤੇ ਆ।
ਹਾਂ।
ਇਹ ਜ਼ਬਰਦਸਤੀ ਇੰਜ ਲੰਘਾਉਂਦੇ। ਇਹਨਾਂ ਨੂੰ ਪੁੱਛੋ ਕਿਹੜੀ ਪ੍ਰਾਈਵੇਟ ਬੱਸ ਗਈ ਆ।
ਨਹੀਂ, ਪ੍ਰਾਈਵੇਟ ਦੀ ਨਹੀਂ ਗੱਲ, ਜਦੋਂ ਉਹਨਾਂ ਕਿਹਾ ਟੈਗ ਲੱਗਾ, ਤੁਸੀਂ ਟੈਗ ਸਕੈਨ ਕਰ ਲਓ।
ਭਾਜੀ ਟੈਗ ਲਾਈਨ ਚ ਹੋਣਾ, ਇਹਨਾਂ ਨੂੰ ਕਿਹਾ ਨਹੀਂ ਅਸੀਂ, ਇਹਨਾਂ ਨੂੰ ਕਿਹਾ ਸੀ ਬੂਮ ਲਾਤਾ।
ਹਾਂ, ਤੁਹਾਡੇ ਕੋਲ ਮਸ਼ੀ ਦੂਸਰੀ ਮਸ਼ੀਨ, ਪੰਚਿੰਗ ਮਸ਼ੀਨ ਹੈ ਨਹੀਂ ਆ?
ਨਹੀਂ ਸਰ, ਇਹ ਵੀਆਈਪੀ ਲੈਣ ਆਂਦੀ ਪੁਲਿਸ ਵਾਲੀ, ਸਿਰਫ ਐਂਬੂਲੈਂਸ ਹੀ ਆਣੀ ਆ।
ਹਾਂ ਹਾਂ।
ਐਂਬੂਲੈਂਸ ਆ ਗਈ, ਹੁਣ ਇਹ ਕੱਢਣ ਦੀ ਡੇ ਸਿੱਧੀਆਂ ਬੱਸਾਂ ਕਰਕੇ ਬੈਠੇ। ਇਹਨਾਂ ਨੂੰ ਪੁੱਛੋ ਇਹਨਾਂ ਨੂੰ ਅਧਿਕਾਰ ਕਿਹਨੇ ਦਿੱਤਾ ਬੱਸ ਬੰਦ ਕਰਨ ਦਾ।
ਅੱਛਾ, ਤੁਹਾਡੇ ਕੋਲ ਕੀ ਤੁਸੀਂ ਇੱਥੋਂ ਦੇ ਟੋਲ ਪਲਾਜ਼ਾ ਦੇ ਅਧਿਕਾਰੀ ਜੇ? ਹੈ ਕੋਈ ਤੁਹਾਡੇ ਕੋਲ ਅਥਾਰਟੀ ਲੈਟਰ ਕੋਈ?
ਹਾਂਜੀ ਸਰ, ਸਰ, ਉਹ ਅੰਦਰ ਰੱਖ ਕੇ ਆਇਆ ਹੁਣੇ।
ਵਿਖਾਓ। ਤੁਹਾਡੇ ਤੁਹਾਨੂੰ ਪਤਾ ਇੱਥੇ ਜਾਮ ਕਿੰਨਾ ਲੱਗਾ, ਕਿੰਨੇ ਖੱਜਲ ਖਰਾਬ ਹੋਈਆਂ ਸਵਾਰੀਆਂ?
ਭਾਜੀ, ਉਹਨਾਂ ਨੂੰ ਚਾਹੀਦਾ ਨਾ, ਉਹਨਾਂ ਨੂੰ ਕਿਹਾ ਸੀ ਭਾਜੀ, ਭਾਜੀ ਉਹਨਾਂ ਨੂੰ ਕਿਹਾ, ਮੇਰੀ ਗੱਲ ਸੁਣੋ ਭਾਜੀ, ਉਹਨਾਂ ਨੂੰ ਕਿਹਾ ਬੂਮ ਲੱਥੇ ਆ, ਬੱਸਾਂ ਜਾਓ ਤੁਸੀਂ ਸਿੱਧੀਆਂ ਕਰਕੇ ਜਾਓ।
ਮੈਂ ਤੁਹਾਡੀ ਗੱਲ ਸਮਝਦਾ। ਨਹੀਂ, ਕੋਈ ਗੱਲ ਨਹੀਂ, ਨੋ ਪ੍ਰੋਬਲਮ, ਰੁਮਾਲ ਦੀ ਕੋਈ ਇਹੋ ਜਿਹੀ ਗੱਲ। ਹਾਂ ਹਾਂ ਹਾਂ, ਚਲੋ ਆਪਣੇ ਮੈਨੇਜਰ ਨਾਲ ਗੱਲ ਕਰਾਓ, ਆਓ ਆਜੋ, ਆਪਣੇ ਮੈਨੇਜਰ ਨਾਲ ਗੱਲ ਕਰਾਓ।
ਇਹ ਆਂਦੇ ਨਹੀਂ, ਅਸੀਂ ਐਂਦੀ ਲੰਘਾਉਣਾ ਅੱਗੇ ਕਰਕੇ।
ਐਸਆਈ ਪ੍ਰਭਜੀਤ ਸਿੰਘ, ਹਾਈਵੇ ਤੇ ਮੇਰੀ ਡਿਊਟੀ ਆ ਤੇ ਇੱਥੇ ਕੋਈ ਅ, ਟੋਲ ਪਲਾਜ਼ਾ ਮਾਨਾ ਵਾਲੇ ਕੋਈ ਪਰਚੀ ਕੱਟਣ ਤੋਂ ਉਹਨਾਂ ਨਾਲ ਵਿਵਾਦ ਹੋ ਗਿਆ ਸੀ, ਮਾਨਾ ਵਾਲਿਆ ਟੋਲ, ਇਹਨਾਂ ਟੋਲ ਵਾਲਿਆਂ ਦਾ, ਤੇ ਉਹ ਪੈਸੇ ਨਹੀਂ ਕਰਾ ਰਹੇ ਬੱਸ ਵਾਲੇ। ਇੱਕ ਸੌ ਵੀਹ ਰੁਪਏ ਦਾ ਮੈਟਰ ਸੀ, ਉਹਨੂੰ ਇੱਕ ਸੌ ਵੀਹ ਰੁਪਏ ਦਵਾ ਕੇ ਉਹਨਾਂ ਦੀ ਪਰਚੀ ਕਟਾ ਕੇ ਤੇ ਆਵਾਜਾਈ ਜਿਹੜੀ ਚਾਲੂ ਠੀਕ ਕਰਾਤੀ ਹੈ। ਬੱਸ ਰੋਡਵੇ, ਪਨ ਬੱਸ ਰੋਡਵੇ ਦੀ ਬੱਸ ਇਹ ਆ ਰਹੀ ਸੀ ਜਲੰਧਰ ਤੋਂ ਅੰਮ੍ਰਿਤਸਰ ਜਾਣੀ ਸੀ।
ਕਿੰਨੀ ਦੇਰ ਜਾਮ ਰਿਹਾ ਜੀ?
ਬਸ ਪੰਜ ਸੱਤ ਮਿੰਟ 'ਚ ਮੈਟਰ ਸੋਲਵ ਕਰਦਾ, ਹੁਣ ਸੋਲਵ ਹੋ ਗਿਆ ਤਾਂ ਆਵਾਜਾਈ ਚੱਲ ਪਈ ਆ ਠੀਕ ਦਰੁਸਤ ਢੰਗ ਨਾਲ।
ਹੋਇਆ ਸੀ ਇਹਨਾਂ ਦਾ ਆਪਸ?
ਉਹ ਆਸ ਵੇ ਦੀ ਮੇਰੇ ਆਉਣ ਤੋਂ ਪਹਿਲਾਂ ਹੋ ਗਿਆ ਸੀ, ਮੈਂ ਆ ਕੇ ਠੀਕ ਕਰਾਤਾ ਜੀ।
ਤੁਹਾਨੂੰ ਫਿਰ ਕਿਵੇਂ ਸੂਚਿਤ ਲੱਗ- ਪਤਾ ਲੱਗਾ
ਮੈਨੂੰ ਕਾਲ ਆਈ ਸੀ, ਕੰਟਰੋਲ ਤੋਂ ਕਾਲ ਆਈ ਸੀ। ਕਾਲ ਆਉਣ ਤੇ ਮੈਂ ਜਸਟ ਪੰਜ ਮਿੰਟ ਤੇ ਪਹੁੰਚ ਗਿਆ ਜੀ ਤੇ ਆ ਕੇ ਮਸਲਾ ਜਿਹੜਾ ਸੋਲਵ ਕਰਤਾ ਹੈ ਤੇ ਆਵਾਜਾਈ ਟ੍ਰੈਫਿਕ ਓਕੇ।
ਤਾਜੀ ਕਹਿਣ ਦੇ ਬੱਸਾਂ ਸਿੱਧੀਆਂ, ਅਸੀਂ ਤੇ ਕਹਿਣ ਆ।
ਚਾਰ ਸੌ ਪੈਂਹਠ
ਐਂਬੂਲੈਂਸ ਕਢਾ ਦੀ ਮੇਰਾ ਵੀਰ,
ਐਂਬੂਲੈਂਸ ਕਢਾਈ ਆ।
ਆ ਫੜਾ, ਆ ਫੜਾ ਯਾਰ, ਦੇ ਦਿਓ ਪੈਸੇ ਨੂੰ ਯਾਰ, ਡਾਇਰੈਕਟ ਦਿਓ ਇਹਨੂੰ। ਹਾਂ,
ਇਧਰੋਂ ਮੇਰੇ ਅੱਗੇ ਪ੍ਰਾਈਵੇਟ ਵੀ ਬੱਸਾਂ ਲੰਘਦੀਆਂ ਨੇ, ਕਾਰ ਵੀ ਲੰਘੀ ਆ, ਤੇ ਮੈਂ ਜਾਮ ਲੱਗਾ, ਮੈਂ ਵਾਪਸ ਮੁੜ ਕੇ ਆਉਣਾ, ਇਧਰੋਂ ਗੱਡੀ ਲੰਘਣ ਦੇ।
ਹਾਂ ਹਾਂ
ਇਹਨੇ ਕਿਹਾ ਮੈਂ ਲੰਘਣ ਨਹੀਂ ਦੇਣੀ ਗੱਡੀ।
ਕਾਰਾਂ ਲੰਘ ਸਕਦੀਆਂ, ਪ੍ਰਾਈਵੇਟ ਬੱਸਾਂ ਲੰਘ ਸਕਦੀਆਂ, ਸਰਕਾਰੀ ਬੱਸ ਕਿਉਂ ਨਹੀਂ ਲੰਘ ਸਕਦੀ?
ਪਰ ਇਹ ਬੱਸਾਂ ਲੰਘਦੀਆਂ, ਇਹ ਬੱਸ ਨਹੀਂ ਲੰਘ ਸਕਦੀ। ਅਸੀਂ ਕਿਹਾ ਫੋਟੋ ਖਿੱਚ ਲਓ, ਟੈਗ ਲੱਗਾ, ਸਕੈਨ ਕਰ ਲਓ।
ਹਾਂ
ਹਾਲਾਂਕਿ ਰਸਤਾ ਖੁੱਲਾ ਸੀ,
ਹਾਂ
ਰਸਤਾ ਖੁੱਲਾ, ਹੁਣ ਪੱਥਰ ਸੁੱਟੇ ਆ, ਜਾਣ ਕੇ ਪੱਥਰ ਸੁੱਟੇ ਇਹਨਾਂ ਅਗਲੇ ਬੰਨੇ।
ਬੱਸ ਵੇਖ ਕੇ ਇਹਨੇ ਪੱਥਰ ਸੁੱਟੇ ਆ ਗਾੜੀ, ਜਾਣ ਬੁੱਝ ਕੇ ਪੱਥਰ ਸੁੱਟੇ ਗਏ ਆ, ਰਾਹ ਬੰਦ ਕੀਤਾ ਗਿਆ।
ਹਾਂ।
ਸਾਰੇ ਹੀ ਜਾਮ ਲੱਗਾ ਸੀ, ਇੱਕ ਤਿੰਨ ਲਾਈਨ ਚ ਪਰਲੀ ਲਾਈਨ ਇਹਨਾਂ ਬੰਦ ਕੀਤੀ, ਹਰ ਵਾਰੀ ਪਰਲੀ ਲਾਈਨ ਬੰਦ ਰਹਿੰਦੀ ਆ।
ਤੁਹਾਡੀ ਮੈਂ ਤੁਹਾਡੀ ਗੱਲ ਸਮ
ਸਾਨੂੰ ਜਾਂ ਇੱਕ ਲਾਈਨ ਦੇ ਦੇਣ ਤੇ ਜਾਂ ਅਸੀਂ ਕਿਹਾ ਇਧਰੋਂ ਗੱਡੀ ਲੰਘਾਉਂਦੇ, ਗੱਡੀ ਵਾਪਸ ਘੁਮਾ ਕੇ ਲਿਆਉਣੀ ਆ।
ਵੇਖੋ ਜੀ।
ਅੱਗੋਂ ਇਹਨਾਂ ਪੱਥਰ ਸੁੱਟ ਤੇ ਬਦਮਾਸ਼ੀ ਕਰਨ ਡੈ ਪਏ ਬਸ। ਇਹਨਾਂ ਤਿੰਨ ਲਾਈਨਾਂ ਚੱਲਣੀਆਂ, ਸਿਰਫ ਪਰਲੀ ਲਾਈਨ ਬੰਦ ਕੀਤੀ ਇਹਨਾਂ ਨੇ।
ਹਾਂ
ਇਧਰੋਂ ਮੇਰੇ ਅੱਗੇ ਪ੍ਰਾਈਵੇਟ ਵੀ ਬੱਸਾਂ ਲੰਘਦੀਆਂ ਨੇ, ਕਾਰ ਵੀ ਲੰਘੀ ਆ, ਤੇ ਮੈਂ ਜਾਮ ਲੱਗਾ, ਮੈਂ ਵਾਪਸ ਮੁੜ ਕੇ ਆਉਣਾ, ਇਧਰੋਂ ਗੱਡੀ ਲੰਘਣ ਦੇ।
ਹਾਂ ਹਾਂ ਹਾਂ।
ਇਹਨੇ ਕਿਹਾ ਮੈਂ ਲੰਘਣ ਨਹੀਂ ਦੇਣੀ ਗੱਡੀ। ਅੱਗੇ ਪੱਥਰ ਸੁੱਟ ਤੇ ਇਹਨਾਂ ਬਦਮਾਸ਼ੀ ਕੀਤੀ ਸਾਡੇ ਨਾਲ ਇਹਨਾਂ ਨੇ।
ਮੈਂ ਤੁਹਾਡੀ ਗੱਲ ਸਮਝਦਾ ਸਰ। ਤੁਹਾਡੇ ਪਿੱਛੇ ਜਿਸ ਤਰ੍ਹਾਂ ਤੁਸੀਂ ਬੱਸ ਅੜਾਈ ਆ, ਤੁਸੀਂ ਪਿੱਛੇ ਕਰਕੇ ਦੂਜੀ ਲਾਈਨ ਵੀ ਕੱਢ ਸਕਦੇ ਜੇ, ਦੂਜੀ ਲਾਈਨ ਸਾਰੀ ਬੰਦ ਪਈ ਆ।
ਸਾਰੀਆਂ ਲਾਈਨਾਂ ਬੰਦ ਹੀ ਸਰ, ਬੱਸ ਭਰੀ ਸਵਾਰੀਆਂ ਨਾਲ, ਸਾਰੇ ਹੀ ਜਾਮ ਲੱਗਾ ਸੀ।
ਹਾਂ, ਤੁਹਾਡੀ
ਇੱਕ ਤਿੰਨ ਲਾਈਨ ਚ ਪਰਲੀ ਲਾਈਨ ਇਹਨਾਂ ਬੰਦ ਕੀਤੀ, ਹਰ ਵਾਰੀ ਪਰਲੀ ਲਾਈਨ ਬੰਦ ਰਹਿੰਦੀ ਆ।
ਮੈਂ ਤੁਹਾਡੀ ਗੱਲ ਸਮ
ਸਾਨੂੰ ਜਾਂ ਇੱਕ ਲਾਈਨ ਦੇ ਦੇਣ ਤੇ ਜਾਂ ਅਸੀਂ ਕਿਹਾ ਇਧਰੋਂ ਗੱਡੀ ਲੰਘਾਉਂਦੇ, ਗੱਡੀ ਵਾਪਸ ਘੁਮਾ ਕੇ ਲਿਆਉਣੀ ਆ।
ਵੇਖੋ ਜੀ।
ਅੱਗੋਂ ਇਹਨਾਂ ਪੱਥਰ ਸੁੱਟ ਤੇ ਬਦਮਾਸ਼ੀ ਕਰਨ ਡੈ ਪਏ ਬਸ। ਇਹ
ਠੀਕ ਹੈ ਜੀ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ ਆਪਾਂ, ਉਹਨਾਂ ਦੀ ਵੀ ਸਹਿਮਤੀ ਲਵਾਂਗੇ। ਲੇਕਿਨ ਤੁਸੀਂ ਜਿਹੜੀ ਇਸ ਤਰ੍ਹਾਂ ਇਹ ਬੱਸ ਇੱਥੋਂ ਲਾਈ ਹੈ, ਤੁਸੀਂ ਪਿੱਛੇ ਕਰਕੇ ਦੂਜੀ ਸਾਈਡ ਤੇ ਕੱਢ ਦਿਓ।
ਪਿੱਛੇ ਜਾਮ ਲੱਗ ਗਿਆ ਸਰ।
ਮੈਂ ਤੁਹਾਡੀ ਗੱਲ ਮੰਨਦਾ, ਤੁਹਾਡੀ ਇਸ ਬੱਸ ਦੀ ਵਜ੍ਹਾ ਨਾਲ ਇੱਕ ਨਾ ਜਾਮ ਲੱਗ ਗਿਆ, ਠੀਕ ਹੈ, ਐਂਬੂਲੈਂਸ ਇੱਥੋਂ ਬੜੀ ਮੁਸ਼ਕਲ ਲੰਘ ਕੇ ਗਈ, ਮੈਂ ਸਭ ਕੁਝ ਆਪਣੀ ਅੱਖੀਂ ਵੇਖਿਆ।
ਹਾਂਜੀ,
ਤੁਸੀਂ ਮੈਂ ਮੈਂ ਇਹ ਰਿਕੁਐਸਟ ਕਰਦਾ, ਪਲੀਜ਼ ਕੋਸ਼ਿਸ਼ ਕਰੋ ਦੂਜੀਆਂ ਵੀ ਸਵਾਰੀਆਂ ਖੱਜਲ ਖਰਾਬ ਨਾ ਹੋਣ।
ਸਰ ਪਤਾ ਕੀ ਆ,
ਅਸੀਂ ਬਸ ਇਹਨਾਂ ਨੂੰ ਕਹਿ, ਹਾਂਜੀ
ਹਾਂਜੀ ਹਾਂਜੀ,
ਸਰ ਪਤਾ ਕੀ ਗੱਲ ਆ, ਇਹਨਾਂ ਦਾ ਰੋਜ਼ ਦਾ ਇਹੀ ਕੰਮ ਆ, ਇੱਕ
ਹਾਂ
ਇੱਕ ਦਿਨ ਦਾ ਨਹੀਂ
ਦਿਨ ਦਾ ਕੰਮ ਨਹੀਂ ਆ।
ਹਾਂ ਹਾਂ
ਜੇ ਉਧਰੋਂ ਆ ਜਾਈਏ, ਉਧਰੋਂ ਤਿੰਨ ਲਾਈਨਾਂ ਚਾਲੂ ਹੁੰਦੀਆਂ ਨੇ, ਇੱਕ ਲਾਈਨ ਬੰਦ ਹੁੰਦੀ ਆ।
ਹਾਂ ਹਾਂ
ਇਧਰੋਂ ਆ, ਇਧਰੋਂ ਤਿੰਨ ਲਾਈਨਾਂ ਚਾਲੂ ਨੇ, ਜਦੋਂ ਆਏ ਆ ਅਸੀਂ ਉਹ ਸਿਰੇ ਵਾਲੀ ਲਾਈਨ ਆ ਬਿਲਕੁਲ ਬੰਦ ਸੀਗੀ।
ਤੇ ਪ੍ਰਾਈਵੇਟ। ਪ੍ਰਾਈਵੇਟ ਵਾਲੀਆਂ ਗੱਡੀਆਂ ਲੰਘਾਉਂਦੇ ਆ ਤੇ ਜਾਮ ਇੱਥੋਂ ਤੱਕ ਲੱਗਾ, ਬੱਸ ਭਰੀ ਸਵਾਰੀਆਂ ਦੀ, ਪੁੱਛ ਲਓ।
ਹਾਂ ਹਾਂ
ਜੇ ਗ- ਕਾਰਾਂ ਲੰਘ ਸਕਦੀਆਂ, ਪ੍ਰਾਈਵੇਟ ਬੱਸਾਂ ਲੰਘ ਸਕਦੀਆਂ, ਸਰਕਾਰੀ ਬੱਸ ਕਿਉਂ ਨਹੀਂ ਲੰਘ ਸਕਦੀ?
ਪਰ ਇਹ ਬੱਸਾਂ ਇਹ ਬੱਸ ਨਹੀਂ ਲੰਘ ਸਕਦੀ। ਅਸੀਂ ਕਿਹਾ ਫੋਟੋ ਖਿੱਚ ਲਓ, ਟੈਗ ਲੱਗਾ, ਸਕੈਨ ਕਰ ਲਓ।
ਹਾਂ ਹਾਂ ਹਾਂ
ਹਾਲਾਂਕਿ ਰਸਤਾ ਖੁੱਲਾ ਸੀ, ਬੱਸ ਵੇਖ ਕੇ ਇਹਨੇ ਪੱਥਰ ਸੁੱਟੇ ਆ ਗਾੜੀ,
ਰਸਤਾ ਖੁੱਲਾ, ਹੁਣ ਪੱਥਰ ਸੁੱਟੇ ਆ, ਜਾਣ ਕੇ ਪੱਥਰ ਸੁੱਟੇ ਇਹਨਾਂ ਅਗਲੇ ਬੰਨੇ।
ਹਾਂ
ਜਾਣ ਬੁੱਝ ਕੇ ਪੱਥਰ ਸੁੱਟੇ ਗਏ ਆ, ਰਾਹ ਬੰਦ ਕੀਤਾ ਗਿਆ।
ਠੀਕ ਹੈ ਜੀ। ਤੇ ਕਿੱਥੇ ਨੇ ਉਹ ਦੂਜੇ? ਉਹ ਕਿੱਥੇ ਉੱਥੇ ਅੰਦਰ ਬੈਠੇ, ਕਿੱਥੇ ਬੈਠੇ ਆ?
ਆ ਸਾਹਮਣੇ ਬਹੁਤ ਖਲੋਤਾ ਮੁੰਡਾ ਕਾਲੇ ਪਰਨੇ ਵਾਲਾ ਸੀ, ਜਿਹਨੇ ਪੱਥਰ ਸੁੱਟੇ ਆ।
ਉਹ ਖਲੋਤਾ ਮੁੰਡਾ ਜਿਹਨੇ ਮੂੰਹ ਬੰਨਿਆ, ਉਹ ਜਿਹਨੇ ਮੂੰਹ ਬੰਨਿਆ ਉਹਨੇ ਪੱਥਰ ਸੁੱਟੇ ਅਗਲੇ ਬੰਨੇ।
ਅੱਛਾ, ਠੀਕ ਹੈ, ਠੀਕ ਹੈ। ਅੱਛਾ, ਤੁਸੀਂ ਦੱਸੋ ਭਾਜੀ, ਤੁਹਾਡੇ ਤੁਸੀਂ ਰੁਕਿਆ, ਕੀ ਗੱਲ ਹੋਈ ਵੀਰ, ਤੁਸੀਂ ਦੱਸਿਓ।
ਭਾਜੀ ਇਹ ਗੱਲ ਆ, ਇਹਨਾਂ ਨੂੰ ਕਿਹਾ ਮੈਂ ਲੈਂਸ ਵਾਲੀ ਗੱਡੀ ਪਾ ਲਓ, ਇਹ ਸਰ ਜ਼ਬਰਦਸਤੀ ਬੱਸ ਗਾਂਹ ਲਈ ਆਉਂਦੇ ਆ।
ਹਾਂ ਹਾਂ
ਇਹਨਾਂ ਨੂੰ ਠੇਕੇਦਾਰ ਨੇ ਇਹਨਾਂ ਨਾਲ ਗੱਲ ਹੋਈ ਆ, ਲਾਈਨਾਂ 'ਚ ਗੱਡੀਆਂ ਜਾਣੀਆਂ, ਅਸੀਂ ਬੂਮ ਤੱਕ ਲਾਤੇ ਆ।
ਹਾਂ।
ਇਹ ਜ਼ਬਰਦਸਤੀ ਆਂਦੀ ਲੰਘਾਉਂਦੇ। ਇਹਨਾਂ ਨੂੰ ਪੁੱਛੋ ਕਿਹੜੀ ਪ੍ਰਾਈਵੇਟ ਬੱਸ ਗਈ ਆ।
ਨਹੀਂ, ਪ੍ਰਾਈਵੇਟ ਦੀ ਨਹੀਂ ਗੱਲ, ਜਦੋਂ ਉਹਨਾਂ ਕਿਹਾ ਟੈਗ ਲੱਗਾ, ਤੁਸੀਂ ਟੈਗ ਸਕੈਨ ਕਰ ਲਓ।
ਭਾਜੀ ਟੈਗ ਲਾਈਨ ਚ ਹੋਣਾ, ਇਹਨਾਂ ਨੂੰ ਕਿਹਾ ਨਹੀਂ ਅਸੀਂ, ਇਹਨਾਂ ਨੂੰ ਕਿਹਾ ਸੀ ਬੂ- ਅਹ ਬੂਮ ਲਾਤਾ ਨਹੀਂ ਸਰ, ਇਹ ਵੀਆਈਪੀ ਲੈਣ ਆਂਦੀ ਪੁਲਿਸ ਵਾਲੀ, ਸਿਰਫ ਐਂਬੂਲੈਂਸ ਹੀ ਆਣੀ ਆ।
ਹਾਂ, ਤੁਹਾਡੇ ਕੋਲ ਮਸ਼ੀਨ, ਦੂਸਰੀ ਮਸ਼ੀਨ, ਪੰਚਿੰਗ ਮਸ਼ੀਨ ਹੈ ਨਹੀਂ ਆ? ਹਾਂ ਹਾਂ।
ਐਂਬੂਲੈਂਸ ਆ ਗਈ ਤੇ ਹੁਣ ਇਹ ਕੱਢਣ ਦੀ ਡੇ ਸਿੱਧੀਆਂ ਬੱਸਾਂ ਕਰਕੇ ਬੈਠੇ। ਇਹਨਾਂ ਨੂੰ ਪੁੱਛੋ ਇਹਨਾਂ ਨੂੰ ਅਧਿਕਾਰ ਕਿਹਨੇ ਦਿੱਤਾ ਬੱਸ ਬੰਦ ਕਰਨ ਦਾ।
ਅੱਛਾ, ਤੁਹਾਡੇ ਕੋਲ ਕੀ ਤੁਸੀਂ ਇਹਦਾ- ਇੱਥੋਂ ਦੇ ਟੋਲ ਪਲਾਜ਼ਾ ਦੇ ਅਧਿਕਾਰੀ ਜੇ? ਹੈ ਕੋਈ ਤੁਹਾਡੇ ਕੋਲ ਅਥਾਰਟੀ ਲੈਟਰ ਕੋਈ?
ਹਾਂਜੀ ਸਰ।
ਵਿਖਾਓ।
ਸਰ ਉਹ ਅੰਦਰ ਰੱਖ ਕੇ ਆਇਆ ਹੁਣੇ।
ਤੁਹਾਡੇ ਤੁਹਾਨੂੰ ਪਤਾ ਇੱਥੇ ਜਾਮ ਕਿੰਨਾ ਲੱਗਾ, ਕਿੰਨੇ ਖੱਜਲ ਖਰਾਬ ਹੋਈਆਂ ਸਵਾਰੀਆਂ?
ਭਾਜੀ ਉਹਨਾਂ ਨੂੰ ਚਾਹੀਦਾ ਨਾ, ਉਹਨਾਂ ਨੂੰ ਕਿਹਾ ਸੀ
ਮੈਂ ਤੁਹਾਡੀ ਗੱਲ ਸਮਝਦਾ ਨਾ। ਨਹੀਂ, ਕੋਈ ਗੱਲ ਨਹੀਂ, ਨੋ ਪ੍ਰੋਬਲਮ, ਰੁਮਾਲ ਦੀ ਕੋਈ ਇਹੋ ਜਿਹੀ ਗੱਲ।
ਭਾਜੀ ਉਹਨਾਂ ਨੂੰ ਕਿਹਾ, ਮੇਰੀ ਗੱਲ ਸੁਣੋ ਭਾਜੀ, ਉਹਨਾਂ ਨੂੰ ਕਿਹਾ ਬੂਮ ਲੱਥੇ ਆ, ਬੱਸਾਂ ਜਾਓ ਤੁਸੀਂ ਸਿੱਧੀਆਂ ਕਰਕੇ ਜਾਓ।
ਹਾਂ ਹਾਂ ਹਾਂ, ਚਲੋ ਆਪਣੇ ਮੈਨੇਜਰ ਨਾਲ ਗੱਲ ਕਰਾਓ, ਆਓ ਆਜੋ, ਆਪਣੇ ਮੈਨੇਜਰ ਨਾਲ ਗੱਲ ਕਰਾਓ।
ਇਹ ਆਂਦੇ ਨਹੀਂ ਅਸੀਂ ਆਂਦੀ ਲੰਘਾਉਣਾ ਅੱਗੇ ਕਰਾਉਂਦੇ ਭਾਜੀ।
ਐਸਆਈ ਪ੍ਰਭਜੀਤ ਸਿੰਘ, ਹਾਈਵੇ ਤੇ ਮੇਰੀ ਡਿਊਟੀ ਆ ਤੇ ਇੱਥੇ ਕੋਈ ਅ, ਟੋਲ ਪਲਾਜ਼ਾ ਮਾਨਾ ਵਾਲੇ ਕੋਈ ਪਰਚੀ ਕੱਟਣ ਤੋਂ ਉਹਨਾਂ ਨਾਲ ਵਿਵਾਦ ਹੋ ਗਿਆ ਸੀ, ਮਾਨਾ ਵਾਲਿਆ ਟੋਲ, ਇਹਨਾਂ ਟੋਲ ਵਾਲਿਆਂ ਦਾ, ਤੇ ਉਹ ਪੈਸੇ ਨਹੀਂ ਕਰਾ ਰਹੇ ਬੱਸ ਵਾਲੇ। ਇੱਕ ਸੌ ਵੀਹ ਰੁਪਏ ਦਾ ਮੈਟਰ ਸੀ, ਉਹਨੂੰ ਇੱਕ ਸੌ ਵੀਹ ਰੁਪਏ ਦਵਾ ਕੇ ਉਹਨਾਂ ਦੀ ਪਰਚੀ ਕਟਾ ਕੇ ਜਿਹੜੀ ਚਾਲੂ ਠੀਕ ਕਰਾਤੀ ਹੈ।
ਬੱਸ ਰੋਡਵੇਜ਼ ਦੀ ਸੀ ਬੱਸ?
ਬੱਸ ਰੋਡਵੇ, ਪੰਜ ਬੱਸ ਰੋਡਵੇ ਦੀ ਬੱਸ ਇਹ ਆ ਰਹੀ ਸੀ ਜਲੰਧਰ ਤੋਂ ਅੰਮ੍ਰਿਤਸਰ ਜਾਣੀ ਸੀ।
ਕਿੱਥੋਂ ਆ ਰਹੀ ਸੀ ਬੱਸ? ਕਿੰਨੀ ਦੇਰ ਜਾਮ ਰਿਹਾ ਜੀ ਇਹ?
ਬਸ ਪੰਜ ਸੱਤ ਮਿੰਟ 'ਚ ਮੈਟਰ ਸੋਲਵ ਕਰਦਾ, ਹੁਣ ਸੋਲਵ ਹੋ ਗਿਆ ਤਾਂ ਆਵਾਜਾਈ ਚੱਲ ਪਈ ਆ ਠੀਕ ਦਰੁਸਤ ਢੰਗ ਨਾਲ।
ਸਰ, ਬਹਿਸ ਬਸਈਆ ਹੋਇਆ ਸੀ ਇਹਨਾਂ ਦਾ ਆਪਸ?
ਉਹ ਆਸ ਵੇ ਦੀ ਮੇਰੇ ਆਉਣ ਤੋਂ ਪਹਿਲਾਂ ਹੋ ਗਿਆ ਸੀ, ਮੈਂ ਆ ਕੇ ਠੀਕ ਕਰਾਤਾ ਜੀ।
ਤੁਹਾਨੂੰ ਫਿਰ ਕਿਵੇਂ ਸੂਚਿਤ ਲੱਗ- ਪਤਾ ਲੱਗਾ?
ਮੈਨੂੰ ਕਾਲ ਆਈ ਸੀ, ਕੰਟਰੋਲ ਤੋਂ ਕਾਲ ਆਈ ਸੀ। ਕਾਲ ਆਉਣ ਤੇ ਮੈਂ ਜਸਟ ਪੰਜ ਮਿੰਟ ਤੇ ਪਹੁੰਚ ਗਿਆ ਜੀ ਤੇ ਆ ਕੇ ਮਸਲਾ ਜਿਹੜਾ ਸੋਲਵ ਕਰਤਾ ਹੈ ਤੇ ਆਵਾਜਾਈ ਟ੍ਰੈਫਿਕ ਓਕੇ।
ਤਾਜੀ ਕਹਿਣ ਦੇ ਬੱਸਾਂ ਸਿੱਧੀਆਂ, ਅਸੀਂ ਤੇ ਕਹਿਣ ਆ।
ਚਾਰ ਸੌ ਪੈਂਹਠ
ਐਂਬੂਲੈਂਸ ਕਢਾ ਦੀ ਮੇਰਾ ਵੀਰ, ਐਂਬੂਲੈਂਸ ਕਢਾ।
ਐਂਬੂਲੈਂਸ ਕਢਾਈ ਆ।
ਆ ਫੜਾ, ਆ ਫੜਾ ਯਾਰ, ਦੇ ਦਿਓ ਪੈਸੇ ਨੂੰ ਯਾਰ।
ਕਈ
ਹਾਂ
ਇਧਰੋਂ ਮੇਰੇ ਅੱਗੇ ਪ੍ਰਾਈਵੇਟ ਵੀ ਬੱਸਾਂ ਲੰਘਦੀਆਂ ਨੇ, ਕਾਰ ਵੀ ਲੰਘੀ ਆ, ਤੇ ਮੈਂ ਜਾਮ ਲੱਗਾ, ਮੈਂ ਵਾਪਸ ਮੁੜ ਕੇ ਆਉਣਾ, ਇਧਰੋਂ ਗੱਡੀ ਲੰਘਣ ਦੇ।
ਹਾਂ ਹਾਂ
ਇਹਨੇ ਕਿਹਾ ਮੈਂ ਲੰਘਣ ਨਹੀਂ ਦੇਣੀ ਗੱਡੀ।
ਕਾਰਾਂ ਲੰਘ ਸਕਦੀਆਂ, ਪ੍ਰਾਈਵੇਟ ਬੱਸਾਂ ਲੰਘ ਸਕਦੀਆਂ, ਸਰਕਾਰੀ ਬੱਸ ਕਿਉਂ ਨਹੀਂ ਲੰਘ ਸਕਦੀ?
ਪਰ ਇਹ ਬੱਸਾਂ ਇਹ ਬੱਸ ਨਹੀਂ ਲੰਘ ਸਕਦੀ। ਅਸੀਂ ਕਿਹਾ ਫੋਟੋ ਖਿੱਚ ਲਓ, ਟੈਗ ਲੱਗਾ, ਸਕੈਨ ਕਰ ਲਓ।
ਹਾਂ
ਹਾਲਾਂਕਿ ਰਸਤਾ ਖੁੱਲਾ ਸੀ,
ਹਾਂ
ਰਸਤਾ ਖੁੱਲਾ, ਹੁਣ ਪੱਥਰ ਸੁੱਟੇ ਆ, ਜਾਣ ਕੇ ਪੱਥਰ ਸੁੱਟੇ ਇਹਨਾਂ ਅਗਲੇ ਬੰਨੇ।
ਬੱਸ ਵੇਖ ਕੇ ਇਹਨੇ ਪੱਥਰ ਸੁੱਟੇ ਆ ਗਾੜੀ, ਜਾਣ ਬੁੱਝ ਕੇ ਪੱਥਰ ਸੁੱਟੇ ਗਏ ਆ, ਰਾਹ ਬੰਦ ਕੀਤਾ ਗਿਆ।
ਹਾਂ।
ਸਾਰੇ ਹੀ ਜਾਮ ਲੱਗਾ ਸੀ, ਇੱਕ ਤਿੰਨ ਲਾਈਨ ਚ ਪਰਲੀ ਲਾਈਨ ਇਹਨਾਂ ਬੰਦ ਕੀਤੀ, ਹਰ ਵਾਰੀ ਪਰਲੀ ਲਾਈਨ ਬੰਦ ਰਹਿੰਦੀ ਆ।
ਤੁਹਾਡੀ ਮੈਂ ਤੁਹਾਡੀ ਗੱਲ ਸਮ
ਸਾਨੂੰ ਜਾਂ ਇੱਕ ਲਾਈਨ ਦੇ ਦੇਣ ਤੇ ਜਾਂ ਅਸੀਂ ਕਿਹਾ ਇਧਰੋਂ ਗੱਡੀ ਲੰਘਾਉਂਦੇ, ਗੱਡੀ ਵਾਪਸ ਘੁਮਾ ਕੇ ਲਿਆਉਣੀ ਆ।
ਵੇਖੋ ਜੀ।
ਅੱਗੋਂ ਇਹਨਾਂ ਪੱਥਰ ਸੁੱਟ ਤੇ ਬਦਮਾਸ਼ੀ ਕਰਨ ਡੈ ਪਏ ਬਸ।
ਇਹਨਾਂ ਤਿੰਨ ਲਾਈਨਾਂ ਚੱਲਣੀਆਂ, ਸਿਰਫ ਪਰਲੀ ਲਾਈਨ ਬੰਦ ਕੀਤੀ ਇਹਨਾਂ ਨੇ।
ਹਾਂ।
ਇਧਰੋਂ ਮੇਰੇ ਅੱਗੇ ਪ੍ਰਾਈਵੇਟ ਵੀ ਬੱਸਾਂ ਲੰਘਦੀਆਂ ਨੇ, ਕਾਰ ਵੀ ਲੰਘੀ ਆ, ਤੇ ਮੈਂ ਜਾਮ ਲੱਗਾ, ਮੈਂ ਵਾਪਸ ਮੁੜ ਕੇ ਆਉਣਾ, ਇਧਰੋਂ ਗੱਡੀ ਲੰਘਣ ਦੇ।
ਹਾਂ। ਹਾਂ।
ਇਹਨੇ ਕਿਹਾ ਮੈਂ ਲੰਘਣ ਨਹੀਂ ਦੇਣੀ ਗੱਡੀ।
ਹਾਂ।
ਅੱਗੇ ਪੱਥਰ ਸੁੱਟ ਤੇ ਇਹਨਾਂ ਬਦਮਾਸ਼ੀ ਕੀਤੀ ਸਾਡੇ ਨਾਲ ਇਹਨਾਂ ਨੇ।
ਮੈਂ ਤੁਹਾਡੀ ਗੱਲ ਸਮਝਦਾ ਸਰ। ਤੁਹਾਡੇ ਪਿੱਛੇ ਜਿਸ ਤਰ੍ਹਾਂ ਤੁਸੀਂ ਬੱਸ ਅੜਾਈ ਆ, ਤੁਸੀਂ ਪਿੱਛੇ ਕਰਕੇ ਦੂਜੀ ਲਾਈਨ ਵੀ ਕੱਢ ਸਕਦੇ ਜੇ, ਦੂਜੀ ਲਾਈਨ ਸਾਰੀ ਬੰਦ ਪਈ ਆ।
ਸਾਰੀਆਂ ਲਾਈਨਾਂ ਬੰਦ ਹੀ ਸਰ, ਪ- ਬੱਸ ਭਰੀ ਸਵਾਰੀਆਂ ਨਾਲ, ਸਾਰੇ ਹੀ ਜਾਮ ਲੱਗਾ ਸੀ।
ਹਾਂ।
ਇੱਕ ਤਿੰਨ ਲਾਈਨ 'ਚ ਪਰਲੀ ਲਾਈਨ ਇਹਨਾਂ ਬੰਦ ਕੀਤੀ, ਹਰ ਵਾਰੀ ਪਰਲੀ ਲਾਈਨ ਬੰਦ ਰਹਿੰਦੀ ਆ।
ਤੁਹਾਡੀ ਮੈਂ ਤੁਹਾਡੀ ਗੱਲ ਸਮ
ਸਾਨੂੰ ਜਾਂ ਇੱਕ ਲਾਈਨ ਦੇ ਦੇਣ ਤੇ ਜਾਂ ਅਸੀਂ ਕਿਹਾ ਇਧਰੋਂ ਗੱਡੀ ਲੰਘਾਉਂਦੇ, ਗੱਡੀ ਵਾਪਸ ਘੁਮਾ ਕੇ ਲਿਆਉਣੀ ਆ।
ਵੇਖੋ ਜੀ,
ਅੱਗੋਂ ਇਹਨਾਂ ਪੱਥਰ ਸੁੱਟ ਤੇ ਬਦਮਾਸ਼ੀ ਕਰਨ ਡੈ ਪਏ ਬੱਸ ਇਹ।
ਠੀਕ ਹੈ ਜੀ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ ਆਪਾਂ, ਉਹਨਾਂ ਦੀ ਵੀ ਸਹਿਮਤੀ ਲਵਾਂਗੇ। ਲੇਕਿਨ ਤੁਸੀਂ ਜਿਹੜੀ ਇਸ ਤਰ੍ਹਾਂ ਇਹ ਬੱਸ ਇੱਥੋਂ ਲਾਈ ਹੈ, ਤੁਸੀਂ ਪਿੱਛੇ ਕਰਕੇ ਦੂਜੀ ਸਾਈਡ ਤੇ ਕੱਢ ਦਿਓ।
ਪਿੱਛੇ ਜਾਮ ਲੱਗ ਗਿਆ ਸਰ।
ਮੈਂ ਤੁਹਾਡੀ ਗੱਲ ਮੰਨਦਾ, ਤੁਹਾਡੀ ਇਸ ਬੱਸ ਦੀ ਵਜ੍ਹਾ ਨਾਲ ਇੱਕ ਨਾ ਜਾਮ ਲੱਗ ਗਿਆ, ਠੀਕ ਹੈ। ਐਂਬੂਲੈਂਸ ਇੱਥੋਂ ਬੜੀ ਮੁਸ਼ਕਲ ਲੰਘ ਕੇ ਗਈ, ਮੈਂ ਸਭ ਕੁਝ ਆਪਣੀ ਅੱਖੀਂ ਵੇਖਿਆ। ਤੁਸੀਂ ਮੈਂ ਮੈਂ ਇਹ ਰਿਕੁਐਸਟ ਕਰਦਾ, ਪਲੀਜ਼ ਕੋਸ਼ਿਸ਼ ਕਰੋ ਦੂਜੀਆਂ ਵੀ ਸਵਾਰੀਆਂ ਖੱਜਲ ਖਰਾਬ ਨਾ ਹੋਣ।
ਸਰ ਪਤਾ ਕੀ ਆ,
ਅਸੀਂ ਬਸ ਇਹਨਾਂ ਨੂੰ ਕਹਿ ਹਾਂਜੀ
ਹਾਂਜੀ ਹਾਂਜੀ।
ਸਰ ਪਤਾ ਕੀ ਗੱਲ ਆ, ਇਹਨਾਂ ਦਾ ਰੋਜ਼ ਦਾ ਇਹੀ ਕੰਮ ਆ, ਇੱਕ
ਹਾਂ
ਇੱਕ ਦਿਨ ਦਾ ਨਹੀਂ
ਦਿਨ ਦਾ ਕੰਮ ਨਹੀਂ ਆ।
ਹਾਂ।
ਜੇ ਉਧਰੋਂ ਆ ਜਾਈਏ, ਉਧਰੋਂ ਤਿੰਨ ਲਾਈਨਾਂ ਚਾਲੂ ਹੁੰਦੀਆਂ ਨੇ, ਇੱਕ ਲਾਈਨ ਬੰਦ ਹੁੰਦੀ ਆ।
ਹਾਂ। ਹਾਂ। ਹਾਂ।
ਇਧਰੋਂ ਇਧਰੋਂ ਤਿੰਨ ਲਾਈਨਾਂ ਚਾਲੂ ਨੇ, ਜਦੋਂ ਆਏ ਆ ਅਸੀਂ ਉਹ ਸਿਰੇ ਵਾਲੀ ਲਾਈਨ ਆ ਬਿਲਕੁਲ ਬੰਦ ਸੀਗੀ।
ਤੇ ਪ੍ਰਾਈਵੇਟ ਵਾਲੀਆਂ ਗੱਡੀਆਂ ਲੰਘਾਉਂਦੇ ਆ ਤੇ ਜਾਮ ਇੱਥੋਂ ਤੱਕ ਲੱਗਾ, ਬੱਸ ਭਰੀ ਸਵਾਰੀਆਂ ਦੀ, ਪੁੱਛ ਲਓ।
ਹਾਂ ਹਾਂ
ਇਹ ਗ- ਕਾਰਾਂ ਲੰਘ ਸਕਦੀਆਂ, ਪ੍ਰਾਈਵੇਟ ਬੱਸਾਂ ਲੰਘ ਸਕਦੀਆਂ, ਬੱਸ ਕਿਉਂ ਨਹੀਂ ਲੰਘ ਸਕਦੀ?
ਪਰ ਇਹ ਬੱਸਾਂ ਲੰਘਦੇ, ਬੱਸ ਨਹੀਂ। ਅਸੀਂ ਕਿਹਾ ਫੋਟੋ ਖਿੱਚ ਲਓ, ਟੈਗ ਲੱਗਾ, ਸਕੈਨ ਕਰ ਲਓ।
ਹਾਂ ਹਾਂ ਹਾਂ
ਹਾਲਾਂਕਿ ਰਸਤਾ ਖੁੱਲਾ ਸੀ, ਬੱਸ ਵੇਖ ਕੇ ਇਹਨੇ ਪੱਥਰ ਸੁੱਟੇ ਆ ਗਾੜੀ,
ਰਸਤਾ ਖੁੱਲਾ, ਹੁਣ ਪੱਥਰ ਸੁੱਟੇ ਆ, ਜਾਣ ਕੇ ਪੱਥਰ ਸੁੱਟੇ ਇਹਨਾਂ ਅਗਲੇ ਬੰਨੇ।
ਹਾਂ।
ਜਾਣ ਬੁੱਝ ਕੇ ਪੱਥਰ ਸੁੱਟੇ ਗਏ ਆ, ਰਾਹ ਬੰਦ ਕੀਤਾ ਗਿਆ।
ਠੀਕ ਹੈ ਜੀ। ਤੇ ਕਿੱਥੇ ਨੇ ਉਹ ਦੂਜੇ, ਕਿੱਥੇ ਬੈਠੇ ਆ?
ਆ ਸਾਹਮਣੇ ਬਹੁਤ ਖਲੋਤਾ ਮੁੰਡਾ ਕਾਲੇ ਪਰਨੇ ਵਾਲਾ, ਜਿਹਨੇ ਪੱਥਰ ਸੁੱਟੇ ਆ।
ਉਹ ਖਲੋਤਾ ਮੁੰਡਾ ਜਿਹਨੇ ਮੂੰਹ ਬੰਨਿਆ, ਉਹ ਜਿਹਨੇ ਮੂੰਹ ਬੰਨਿਆ ਉਹਨੇ ਪੱਥਰ ਸੁੱਟੇ ਅਗਲੇ ਬੰਨੇ।
ਅੱਛਾ, ਠੀਕ ਹੈ, ਠੀਕ ਹੈ। ਅੱਛਾ, ਤੁਸੀਂ ਦੱਸੋ ਭਾਜੀ, ਤੁਹਾਡੇ ਤੁਸੀਂ ਰੁਕਿਆ, ਕੀ ਗੱਲ ਹੋਈ ਵੀਰ, ਤੁਸੀਂ ਦੱਸਿਓ।
ਪੱਥਰ ਸੁੱਟਣ ਦੇ ਸਰਕਾਰੀ ਗੱਡੀ ਹੈ ਕਿ
ਭਾਜੀ ਇਹ ਗੱਲ ਆ, ਇਹਨਾਂ ਨੂੰ ਕਿਹਾ ਮੈਂ ਲੈਂਸ ਵਾਲੀ ਗੱਡੀ ਪਾ ਲਓ, ਇਹ ਸਰ ਜ਼ਬਰਦਸਤੀ ਬੱਸ ਗਾਂਹ ਲਈ ਆਉਂਦੇ ਆ।
ਹਾਂ। ਹਾਂ।
ਇਹਨਾਂ ਨੂੰ ਠੇਕੇਦਾਰ ਨੇ ਇਹਨਾਂ ਨਾਲ ਗੱਲ ਹੋਈ ਆ, ਲਾਈਨਾਂ 'ਚ ਗੱਡੀਆਂ ਜਾਣੀਆਂ, ਅਸੀਂ ਬੂਮ ਤੱਕ ਲਾਤੇ ਆ।
ਹਾਂ।
ਇਹ ਜ਼ਬਰਦਸਤੀ ਆਂਦੀ ਲੰਘਾਉਂਦੇ। ਇਹਨਾਂ ਨੂੰ ਪੁੱਛੋ ਕਿਹੜੀ ਪ੍ਰਾਈਵੇਟ ਬੱਸ ਗਈ ਆ।
ਨਹੀਂ, ਪ੍ਰਾਈਵੇਟ ਦੀ ਨਹੀਂ ਗੱਲ, ਜਦੋਂ ਉਹਨਾਂ ਕਿਹਾ ਟੈਗ ਲੱਗਾ, ਤੁਸੀਂ ਟੈਗ ਸਕੈਨ ਕਰ ਲਓ।
ਭਾਜੀ ਟੈਗ ਲਾਈਨ ਚ ਹੋਣਾ, ਇਹਨਾਂ ਨੂੰ ਕਿਹਾ ਨਹੀਂ ਅਸੀਂ, ਇਹਨਾਂ ਨੂੰ ਕਿਹਾ ਸੀ ਬੂ- ਅਹ ਬੂਮ ਲਾਤਾ।
ਹਾਂ, ਤੁਹਾਡੇ ਕੋਲ ਮਸ਼ੀ ਦੂਸਰੀ ਮਸ਼ੀਨ, ਪੰਚਿੰਗ ਮਸ਼ੀਨ ਹੈ ਨਹੀਂ ਆ?
ਨਹੀਂ ਸਰ, ਇਹ ਵੀਆਈਪੀ ਲੈਣ ਆਂਦੀ ਪੁਲਿਸ ਵਾਲੀ, ਸਿਰਫ ਐਂਬੂਲੈਂਸ ਹੀ ਆਣੀ ਆ।
ਹਾਂ ਹਾਂ।
ਐਂਬੂਲੈਂਸ ਆ ਗਈ ਤੇ ਹੁਣ ਇਹ ਕੱਢਣ ਦੀ ਡੇ, ਸਿੱਧੀਆਂ ਬੱਸਾਂ ਕਰਕੇ ਬੈਠੇ, ਬੰਦ ਕਰਤਾ।
ਅੱਛਾ, ਤੁਹਾਡੇ ਕੋਲ ਕੀ ਤੁਸੀਂ ਇਹਦਾ- ਇੱਥੋਂ ਦੇ ਟੋਲ ਪਲਾਜ਼ਾ ਦੇ ਅਧਿਕਾਰੀ ਜੇ? ਹੈ ਕੋਈ ਤੁਹਾਡੇ ਕੋਲ ਅਥਾਰਟੀ ਲੈਟਰ ਕੋਈ?
ਹਾਂਜੀ ਸਰ।
ਵਿਖਾਓ।
ਸਰ ਉਹ ਅੰਦਰ ਰੱਖ ਕੇ ਆਇਆ ਹੁਣੇ।
ਤੁਹਾਡੇ ਤੁਹਾਨੂੰ ਪਤਾ ਇੱਥੇ ਜਾਮ ਕਿੰਨਾ ਲੱਗਾ, ਕਿੰਨੇ ਖੱਜਲ ਖਰਾਬ ਹੋਈਆਂ ਸਵਾਰੀਆਂ?
ਭਾਜੀ ਉਹਨਾਂ ਨੂੰ ਚਾਹੀਦਾ ਨਾ, ਉਹਨਾਂ ਨੂੰ ਕਿਹਾ ਸੀ ਭਾਜੀ ਉਹਨਾਂ ਨੂੰ ਕਿਹਾ, ਮੇਰੀ ਗੱਲ ਸੁਣੋ ਭਾਜੀ, ਉਹਨਾਂ ਨੂੰ ਕਿਹਾ ਬੂਮ ਲੈਂਦੇ, ਨਹੀਂ ਅਸੀਂ ਆਂਦੀ ਲੰਘਾਉਣਾ ਅੱਗੇ
ਮੈਂ ਤੁਹਾਡੀ ਗੱਲ ਸਮਝਦਾ। ਨਹੀਂ, ਕੋਈ ਰੁਮਾਲ ਦੀ ਕੋਈ ਇਹੋ ਜਿਹੀ ਗੱਲ। ਹਾਂ, ਚਲੋ ਆਪਣੇ ਮੈਨੇਜਰ ਨਾਲ ਗੱਲ ਕਰਾਓ, ਆਓ ਆਜੋ, ਆਪਣੇ ਮੈਨੇਜਰ ਨਾਲ ਗੱਲ ਕਰਾਓ।
ਐਸਆਈ ਪ੍ਰਭਜੀਤ ਸਿੰਘ, ਹਾਈਵੇ ਤੇ ਮੇਰੀ ਡਿਊਟੀ ਆ ਤੇ।
ਹਾਂ
ਇਧਰੋਂ ਮੇਰੇ ਅੱਗੇ ਪ੍ਰਾਈਵੇਟ ਵੀ ਬੱਸਾਂ ਲੰਘਦੀਆਂ ਨੇ, ਕਾਰ ਵੀ ਲੰਘੀ ਆ, ਤੇ ਮੈਂ ਜਾਮ ਲੱਗਾ, ਮੈਂ ਵਾਪਸ ਮੁੜ ਕੇ ਆਉਣਾ, ਇਧਰੋਂ ਗੱਡੀ ਲੰਘਣ ਦੇ।
ਹਾਂ। ਹਾਂ।
ਇਹਨੇ ਕਿਹਾ ਮੈਂ ਲੰਘਣ ਨਹੀਂ ਦੇਣੀ ਗੱਡੀ। ਆਹ ਤਿੰਨ ਲਾਈਨਾਂ ਚੱਲਣੀਆਂ, ਸਿਰਫ ਪਰਲੀ ਲਾਈਨ ਬੰਦ ਕੀਤੀ ਇਹਨਾਂ ਨੇ।
ਹਾਂ।
ਇਧਰੋਂ ਮੇਰੇ ਅੱਗੇ ਪ੍ਰਾਈਵੇਟ ਵੀ ਬੱਸਾਂ ਲੰਘਦੀਆਂ ਨੇ, ਕਾਰ ਵੀ ਲੰਘੀ ਆ, ਤੇ ਮੈਂ ਜਾਮ ਲੱਗਾ, ਮੈਂ ਵਾਪਸ ਮੁੜ ਕੇ ਆਉਣਾ, ਇਧਰੋਂ ਗੱਡੀ ਲੰਘਣ ਦੇ।
ਹਾਂ। ਹਾਂ।
ਇਹਨੇ ਕਿਹਾ ਮੈਂ ਲੰਘਣ ਨਹੀਂ ਦੇਣੀ ਗੱਡੀ।
ਹਾਂ।
ਅੱਗੇ ਪੱਥਰ ਸੁੱਟ ਤੇ ਇਹਨਾਂ ਬਦਮਾਸ਼ੀ ਕੀਤੀ ਸਾਡੇ ਨਾਲ ਇਹਨਾਂ ਨੇ।
ਮੈਂ ਤੁਹਾਡੀ ਗੱਲ ਸਮਝਦਾ ਸਰ। ਤੁਹਾਡੇ ਪਿੱਛੇ ਜਿਸ ਤਰ੍ਹਾਂ ਤੁਸੀਂ ਬੱਸ ਅੜਾਈ ਆ, ਤੁਸੀਂ ਪਿੱਛੇ ਕਰਕੇ ਦੂਜੀ ਲਾਈਨ ਵੀ ਕੱਢ ਸਕਦੇ ਜੇ, ਦੂਜੀ ਲਾਈਨ ਸਾਰੀ ਬੰਦ ਪਈ ਆ।
ਸਾਰੀਆਂ ਲਾਈਨਾਂ ਬੰਦ ਹੀ ਸਰ, ਪ- ਬੱਸ ਭਰੀ ਸਵਾਰੀਆਂ ਨਾਲ, ਸਾਰੇ ਹੀ ਜਾਮ ਲੱਗਾ ਸੀ।
ਹਾਂ।
ਇੱਕ ਤਿੰਨ ਲਾਈਨ 'ਚ ਪਰਲੀ ਲਾਈਨ ਇਹਨਾਂ ਬੰਦ ਕੀਤੀ, ਹਰ ਵਾਰੀ ਪਰਲੀ ਲਾਈਨ ਬੰਦ ਰਹਿੰਦੀ ਆ।
ਤੁਹਾਡੀ ਮੈਂ ਤੁਹਾਡੀ ਗੱਲ ਸਮ
ਸਾਨੂੰ ਜਾਂ ਇੱਕ ਲਾਈਨ।